ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਨੇ ਇਹਨਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਸਟੇਟ ਦੀ ਸਰਕਾਰ ਹੋਵੇ, ਇਹਨਾਂ ਨੇ ਜੋ ਜਿਹੜੇ ਗੌਰ ਜਿਹੜੇ ਸਰ- ਜਿਹੜੇ ਸਰਕਾਰੀ ਐਸੈਟ ਸੀਗੇ ਜਿਹੜੇ, ਉਹਨਾਂ ਨੂੰ ਵੇਚਿਆ ਹੀ ਆ। ਪਰ ਇਹ ਪਹਿਲੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਜਿਨ੍ਹਾਂ ਨੇ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਖਰੀਦਿਆ, ਇੱਕ ਵ- ਇੰਨਾ ਵੱਡਾ ਥਰਮਲ ਪਲਾਂਟ ਖਰੀਦਿਆ। ਉਹਦਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਕੇ- ਸਾਡੇ ਅ, ਨੈਸ਼ਨਲ ਕਨਵੀਨਰ ਸ਼੍ਰੀ ਕੇਜਰੀਵਾਲ ਸਾਹਿਬ ਉਹਦਾ ਉਦਘਾਟਨ ਕਰ ਰਹੇ ਨੇ। ਇਸੇ ਕਰਕੇ ਅਸੀਂ ਗੋਇੰਦਵਾਲ ਸਾਹਿਬ ਔਰ ਉਹ ਤੋਂ ਬਾਅਦ ਸ਼ੇਰੋਂ ਰੈਲੀ ਲਈ ਜਾ ਰਹੇ ਨੇ। ਲੋਕਾਂ ਦੇ ਵਿੱਚ ਉਤਸ਼ਾਹ, ਲੋਕਾਂ ਦੇ ਵਿੱਚ ਬਹੁਤ ਪਿਆਰ ਆ ਮਾਨ ਸਾਹਿਬ ਲਈ, ਸਤਿਕਾਰ ਹੈ ਕਿ ਉਹ ਜਿਹੜੇ ਵੀ ਕੰਮ ਕਰਦੇ, ਲੋਕ ਹਿਤੈਸ਼ੀ, ਲੋਕਾਂ ਦੇ ਪੱਖ ਦੇ ਸਾਰੇ ਕੰਮ ਕਰ ਰਹੇ ਨੇ ਔਰ ਉਹਦੇ ਕਰਕੇ ਹੀ ਸਾਰੇ ਲੋਕ ਖੁਸ਼ ਨੇ ਜਿਹੜੇ, ਕਿਉਂਕਿ ਰਵਾਇਤੀ ਪਾਰਟੀਆਂ ਦਾ ਕੰਮ ਸਿਰਫ ਕ- ਆਪਣੇ ਘਰ ਭਰਨਾ ਰਿਹਾ, ਪਰ ਇਹ ਜਿਹੜੀ ਪਾਰਟੀ ਆ, ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਇਹ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੇ ਨੇ ਔਰ ਜਿਹੜੇ ਅੱਗੇ ਵੀ ਬਹੁਤ ਸਾਰੇ ਅੱਜ ਜਿਹੜੇ ਐਲਾਨ ਹੋਣਗੇ, ਜਿਸ ਜਿਸ ਤਰ੍ਹਾਂ ਕੱਲ੍ਹ ਹੀ ਕਿ ਲੋਕਾਂ ਨੂੰ ਰਾਸ਼ਨ ਲੈਣ ਲਈ ਘਰੋਂ ਘਰੀ ਅ, ਜਾਣੀ ਅ, ਕੰਮ ਕਾਰ ਛੱਡ ਕੇ ਧੱਕੇ ਖਾਣੇ ਪੈਂਦੇ ਸੀ, ਪਰ ਜਿਹੜਾ ਮਾਨ ਸਾਹਿਬ ਨੇ ਨਵਾਂ ਹੀ ਜਿਹੜਾ ਕੰਮ ਸ਼ੁਰੂ ਕੀਤਾ ਵੀ ਕਿਤੇ ਨੂੰ ਕਿਤੇ ਕਿਸੇ ਦੇ ਘਰੇ ਬਜ਼ੁਰਗ ਵੀ ਹੋਏ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹਦੇ ਘਰੇ ਰਾਸ਼ਨ ਪਹੁੰਚ ਜੂਗਾ। ਛੇ ਸੌ ਬਿਜਲੀ ਯੂਨਿਟ ਫ੍ਰੀ ਨੇ।
ਭੱਟੀ ਸਾਹਿਬ ਫੜਾ ਕੇ ਵਿੱਚ
ਜਿਹੜੇ ਸ਼ਹੀਦ, ਜਿਹੜੇ ਸਾਡੇ ਪੰਜਾਬ ਦੇ ਸ਼ਹੀਦ ਨੇ, ਉਹਨਾਂ ਨੂੰ ਇੱਕ ਇੱਕ ਕਰੋੜ ਰੁਪਈਆ ਦੇ ਰਹੇ ਨੇ। ਹੋਰ ਜਿਹੜੇ ਅਣਗਿਣਤ ਕੰਮ ਆ ਜਿਹੜੇ ਗਣਾ ਜਿਹੜੇ ਗਿਣਾਉਣ ਨੂੰ ਟਾਈਮ ਚਾਹੀਦਾ, ਔਰ ਇਹੋ ਜਿਹਾ ਕੰਮ ਕਰ ਰਹੇ ਨੇ। ਲੋਕਾਂ ਦੇ ਨਾਲ ਜਿਹੜੇ ਵਾਅਦੇ ਨੇ, ਜਿਹੜੀਆਂ ਗਰੰਟੀਆਂ ਕੀਤੀਆਂ, ਉਹ ਪੂਰੇ ਕਰ ਰਹੇ ਨੇ। ਇਸ ਕਰਕੇ ਵੀ ਇਹਨਾਂ ਲੋਕਾਂ ਦੇ ਵਿੱਚ ਇਸ ਉਤਸ਼ਾਹ ਔਰ ਸਾਰੇ ਉੱਥੇ ਜਾ ਰਹੇ ਨੇ।
ਕਿੰਨੀਆਂ ਬੱਸਾਂ ਦਾ ਕਾਫਲਾ ਜਾ ਰਿਹਾ ਹੈ?
ਇਹ ਛੇ ਬੱਸਾਂ ਦਾ ਅਸੀਂ ਕਾਫਲਾ, ਕੋਈ ਕੁਝ ਪਹਿਲਾਂ ਚਲੇ ਗਈਆਂ ਨੇ ਤੇ ਕੁਛ ਨੇ ਅਸੀਂ ਬਾਕੀ ਪਹਿਲਾਂ ਚ- ਚਲੇਗਾ ਸਾਡੇ ਤੋਂ, ਕਿਉਂਕਿ ਕੁਝ ਬੱਸਾਂ ਐਤਕੀ ਪ੍ਰਾਈਵੇਟ ਬੱਸਾਂ ਨੇ ਜਿਹੜੀਆਂ ਕਿ ਟਾਈਮ ਸਿਰ ਕਈ ਵਾਰੀ ਤੇ ਨਹੀਂ ਭਰੀਆਂ, ਜਿਹੜੀ ਇਹ ਬੱਸਾਂ ਲੇਟ ਆਈਆਂ ਉਹ ਹੁਣ ਅਸੀਂ ਇਹਨਾਂ ਦੇ ਨਾਲ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ। ਸਾਰੇ ਸਾਡੇ ਸਾਥੀ ਆਏ ਨੇ ਵੱਖ-ਵੱਖ ਪਿੰਡਾਂ ਤੋਂ, ਸ਼ਹਿਰ ਕਪੂਰਥਲੇ ਤੋਂ, ਹਲਕਾ ਕਪੂਰਥਲੇ ਤੋਂ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅਸੀਂ ਲਗਭਗ ਸੌ ਤੋਂ ਵਧੇਰੇ ਬੱਸਾਂ ਦੀ ਡਿਊਟੀ ਕਪੂਰਥਲੇ ਤੋਂ ਲੱਗੀ ਹੈ ਤੇ ਸਾਰੇ ਜਿਹੜੇ ਦਰਜਾ ਬਦਰਜਾ ਆਗੂ ਨੇ, ਉਹਨਾਂ ਦੀ ਰਹਿਨੁਮਾਈ ਹੇਠ ਬੱਸਾਂ ਜਾ ਰਹੀਆਂ ਨੇ। ਅਸੀਂ ਇਹਨਾਂ ਬੱਸਾਂ ਦੇ ਕਾਫਲੇ ਨੂੰ ਲੈ ਕੇ ਪਹਿਲਾਂ ਗੋਇੰਦਵਾਲ ਸਾਹਿਬ ਜਾਵਾਂਗੇ। ਉੱਥੇ ਥਰਮਲ ਪਲਾਂਟ ਜਿਹੜਾ ਕਿ ਭਗਵੰਤ ਮਾਨ ਸਾਹਿਬ ਨੇ ਅ, ਸਾਡੇ ਪੰਜਾਬੀਆਂ ਦੇ ਹਵਾਲੇ ਕਰਨਾ ਹੈ। ਅੱਗੇ ਤੇ ਸਰਕਾਰਾਂ ਲੁੱਟਣ ਕੁੱਟਣ ਵਾਲੀਆਂ ਆਉਂਦੀਆਂ ਰਹੀਆਂ ਔਰ ਇਹੋ ਜਿਹੇ ਉਦਯੋਗ, ਇਹੋ ਜਿਹੇ ਪ੍ਰੋਜੈਕਟ ਖੋਏ ਨੇ ਔਰ ਇਹ ਪ੍ਰੋਜੈਕਟ ਪਹਿਲਾ ਪ੍ਰੋਜੈਕਟ ਹੈ ਪੰਜਾਬ ਦਾ। ਹੋਰ ਵੀ ਕਈ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ। ਇਹ ਲੋਕਾਂ ਦੀ ਝੋਲੀ 'ਚ ਪਾਇਆ ਜਾ ਰਿਹਾ ਥਰਮਲ ਪਲਾਂਟ ਔਰ ਇਹਦੇ ਉਦਘਾਟਨ ਤੋਂ ਬਾਅਦ ਸ਼ੇਰੋਂ ਬਹੁਤ ਵੱਡੀ ਰੈਲੀ ਹੋ ਰਹੀ ਹੈ, ਜਿਹਦੇ ਵਿੱਚ ਕੇਜਰੀਵਾਲ ਸਾਹਿਬ ਸ਼ਾਮਲ ਹੋ ਰਹੇ ਨੇ, ਭਗਵੰਤ ਮਾਨ ਸਾਹਿਬ ਸ਼ਾਮਲ ਹੋ ਰਹੇ ਨੇ ਤੇ ਸਾਡੇ ਹਲਕੇ ਤੋਂ ਇਲਾਵਾ ਲਾਗੇ ਲਾਗੇ ਜਿੰਨੇ ਵੀ ਜ਼ਿਲ੍ਹੇ ਨੇ, ਵਿਧਾਨ ਸਭਾ ਹਲਕਾ ਕਪੂਰਥਲਾ ਅ, ਖਡੂਰ ਸਾਹਿਬ, ਇਹ ਸਾਰਾ ਇਲਾਕਾ ਉੱਥੇ ਇਕੱਤਰ ਹੋਏਗਾ ਔਰ ਲੱਖਾਂ ਦੀ ਤਾਦਾਦ ਨੂੰ ਸੰਬੋਧਨ ਕਰਨਗੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ। ਉੱਥੇ ਜਿਹੜੇ ਐਲਾਨ ਹੋਣੇ ਨੇ, ਉਹਨਾਂ ਦਾ ਭਲੀ ਭਾਂਤ ਤੁਸੀਂ ਖਬਰਾਂ ਦੇ ਵਿੱਚ ਵਿਸਥਾਰ ਸਹਿਤ ਵਿਆਖਿਆ ਵੇਖ ਲਓਗੇ। ਔਰ ਮੈਂ ਆਪਣੇ ਸਾਰੇ ਸਾਥੀ ਜਿਹੜੇ ਸਾਡੇ ਕਪੂਰਥਲਿਓਂ ਬੱਸਾਂ ਲੈ ਕੇ ਪਹੁੰਚੇ ਨੇ, ਪਿੰਡਾਂ ਚੋਂ, ਸ਼ਹਿਰਾਂ ਚੋਂ, ਤੁਹਾਡਾ ਸਾਰਿਆਂ ਦਾ, ਅ, ਕੰਵਰ ਇਕਬਾਲ ਸਿੰਘ, ਪਰਵਿੰਦਰ ਸਿੰਘ ਢੋਟ ਤੇ ਹੋਰ ਸਾਡੇ ਦਰਜਾ ਬਦਰਜਾ ਜਿੰਨੇ ਵੀ ਸਾਡੇ ਲੀਡਰ ਆਗੂ ਨੇ, ਸਾਰਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਸ ਹੈ ਕਿ ਸਮੇਂ-ਸਮੇਂ ਜਦੋਂ ਵੀ ਸਾਨੂੰ ਇਦਾਂ ਦਾ ਸੁਨੇਹਾ ਮਿਲੇਗਾ, ਆਪਾਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋਏ ਇੱਕ ਦੂਜੇ ਦੇ ਨਾਲ ਬਾਹਾਂ ਬਣ ਕੇ ਆਪਾਂ ਇਹ ਹੌਸਲੇ ਦੇ ਨਾਲ ਅਗਲਾ ਸਫ਼ਰ ਤੈਅ ਕਰਿਆ ਕਰਾਂਗੇ। ਅ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਰਾਜੇਂਦਰ।
ਅੱਜ ਬੜੀ ਖੁਸ਼ੀ ਦਾ ਦਿਨ ਆ, ਇੱਕ ਥਰਮਲ ਪਲਾਂਟ ਦਾ ਉਦਘਾਟਨ ਕਰ ਰਹੇ ਆ ਸਾਡੇ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ। ਅਸੀਂ ਉਹਨਾਂ ਨੂੰ ਵਧਾਈ ਦੇਣ ਦੇ ਪਾਤਰ ਹਾਂ। ਉਸ ਤੋਂ ਬਾਅਦ ਫੇਰੋਂ ਬਹੁਤ ਵੱਡੀ ਰੈਲੀ ਹੋ ਰਹੀ ਆ, ਜਿਸ ਵਿੱਚ ਬਹੁਤ ਵੱਡੇ ਵੱਡੇ ਐਲਾਨ ਕੀਤੇ ਜਾਣਗੇ। ਇਸ ਰੈਲੀ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਤੇ ਕੇਜਰੀਵਾਲ ਸਾਹਿਬ ਉਚੇਚੇ ਤੌਰ 'ਤੇ ਪਹੁੰਚ ਰਹੇ ਆ, ਜੋ ਜਨਤਾ ਨੂੰ ਵਧਾਈ ਵੀ ਦੇਣਗੇ ਗੋਇੰਦਵਾਲ ਸਾਹਿਬ ਦੇ ਥਰਮਲ ਪਲਾਂਟ ਦੀ ਤੇ ਹੋਰ ਵੀ ਵੱਡੇ ਵੱਡੇ ਐਲਾਨ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਰੈਲੀ ਹਲਕਾ ਕਪੂਰਥਲਾ ਤੋਂ ਜਿਹੜੀ ਅੱਜ ਇਹ ਕਪੂਰਥਲਾ ਹਲਕੇ ਦੇ ਆਗੂ ਸਾਹਿਬਾਨ ਦੀ ਅਗਵਾਈ ਵਿੱਚ, ਜਿਹਦੇ ਵਿੱਚ ਸਾਡੇ ਆਰਕੀਟੈਕਟ ਸਰਦਾਰ ਪਰਮਿੰਦਰ ਸਿੰਘ ਢੋਟ ਜੀ, ਸਾਡੇ ਸਰਦਾਰ ਕੰਵਰ ਸਿੰਘ ਇਕਬਾਲ ਜੀ, ਸਾਡੇ ਹੋਰ ਵੀ ਸਾਥੀ ਜਿਨ੍ਹਾਂ ਦੀ ਅੱਜ ਅਗਵਾਈ ਵਿੱਚ ਭਾਰੀ ਜਿਹੜੀ ਬੱਸਾਂ ਦੀ ਗਿਣਤੀ ਜਿਹੜੀ ਅੱਜ ਕਪੂਰਥਲੇ ਤੋਂ ਜਾਰੀ ਹੈ ਜੀ। ਮਾਨ ਸਾਹਿਬ ਦੀ ਜੋ ਰੈਲੀ ਅੱਜ ਇਹ ਪੱਟੀ ਦੇ ਵਿੱਚ ਹੋ ਰਹੀ ਹੈ ਜੀ, ਉਹ ਉਸ ਦੇ ਵਿੱਚ ਜਿਹੜੇ ਸਾਰੇ ਸਾਥੀ ਜਿਹੜੇ ਉਹ ਕਪੂਰਥਲੇ ਤੋਂ ਸ਼ਾਮਿਲ ਨੇ ਜੀ।
ਕੀ ਇਹ 'ਚ ਖਾਸ ਹੋਣਾ ਰੈਲੀ 'ਚ?
ਇਹਦੇ ਵਿੱਚ ਇੱਕ ਤਾਂ ਦੇਖੋ ਜੀ, ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਆ ਜਿਹੜੀ ਪੰਜਾਬ ਦੇ ਲੋਕਾਂ ਵਾਸਤੇ, ਉਹ ਇਹ ਹੈ ਕਿ ਜੋ ਥਰਮਲ ਪਲਾਂਟ ਜਿਹੜੀਆਂ ਪੁਰਾਣੀਆਂ ਸਰਕਾਰਾਂ ਵੱਲੋਂ ਜਿਹੜੇ ਅੱਗੇ ਵੇਚੇ ਜਾਂਦੇ ਸੀਗੇ ਕਾਰਪੋਰੇਟ ਘਰਾਣਿਆਂ ਨੂੰ, ਔਰ ਪੰਜਾਬ ਦੇ ਵਿੱਚ ਪਹਿਲਾ ਵੱਡਾ ਜਿਹੜਾ ਉਪਰਾਲਾ ਜਿਹੜਾ ਮਾਨ ਸਾਹਿਬ ਦੀ ਅਗਵਾਈ ਵਿੱਚ ਹੋਇਆ ਆ ਕਿ ਉਹਨਾਂ ਨੇ ਕੁਝ ਖਰੀਦਿਆ ਆ ਪੰਜਾਬ ਦੇ ਲੋਕਾਂ ਵਾਸਤੇ, ਔਰ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀ ਬਿਜਲੀ ਮੁਫਤ ਦਾ ਜਿਹੜਾ ਵਾਅਦਾ ਕੀਤਾ ਸੀਗਾ ਉਹਨਾਂ ਨੇ, ਉਹ ਜਿਹੜਾ ਆਪਣਾ ਉਸ ਵਾਅਦੇ ਉੱਤੇ ਜਿਹੜੇ ਕਾਇਮ ਆ ਔਰ ਉਸ ਵਾਅਦੇ ਨੂੰ ਪੂਰਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਲਈ ਉਹ ਕੰਮ ਕਰ ਰਿਹਾ। ਔਰ ਅੱਜ ਥਰਮਲ ਪਲਾਂਟ ਜਿਹੜਾ ਉਹ ਆਪਣੇ ਗੋਇੰਦਵਾਲ ਸਾਹਿਬ ਵਾਲਾ ਆ, ਅੱਜ ਉਹ ਪੰਜਾਬ ਦੀ ਜਿਹੜੀ ਪਾਵਰਕੌਮ ਆ, ਅਹ ਜਿਹੜੇ ਬਿਜਲੀ ਮਹਿਕਮਾ, ਬਿਜਲੀ ਵਿਭਾ- ਵਿਭਾਗ ਆ, ਔਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਉਹ ਸ- ਅਹ ਸਮਰਪ ਕਰਨਗੇ ਜੀ, ਉਹ ਸਪੁਰਦ ਕਰਨਗੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਰੋਤਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਆਪਣਾ ਟਾਈਮ ਕੱਢ ਕੇ ਰੈਲੀ ਦੇ ਵਿੱਚ ਸ਼ਾਮਲ ਹੋਏ ਨੇ, ਜੋ ਭਗਵੰਤ ਮਾਨ ਸਾਹਿਬ ਦੇ ਰਹਿਨੁਮਾਈ 'ਚ ਆਪਾਂ ਜਿਹੜੇ ਸਾਰੇ ਜਾਣੇ ਹਾਜ਼ਰ ਹੋ ਰਹੇ ਹਾਂ, ਉਹਨਾਂ ਦੇ ਇੱਕ ਥਰਮਲ ਪਲਾਂਟ ਦਾ ਉਦਘਾਟਨ ਕਰਨ ਦੇ ਵਾਸਤੇ ਇੱਕ ਜੋ ਰੈਲੀ ਹੈ ਸਰੋਂ ਉਸ ਦੇ ਵਿੱਚ ਸਾਰੇ ਸ਼ਾਮਲ ਹੋਣ ਜਾ ਰਹੇ ਹਾਂ। ਤਾਂ ਕਿ ਭਗਵੰਤ ਮਾਨ ਸਾਹਿਬ ਬਹੁਤ ਹੀ ਵਧੀਆ ਦੇਸ਼ ਵਾਸਤੇ ਕੰਮ ਕਰ ਰਹੇ ਨੇ, ਜਨਤਾ ਵਾਸਤੇ ਕੰਮ ਕਰ ਰਹੇ ਨੇ। ਇਸ ਕਰਕੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅਸੀਂ ਸਾਰੇ ਜਾਣੇ ਉਹਨਾਂ ਦੇ ਨਾਲ ਮੋਢਾ ਲਾ ਖੜੇ ਹਾਂ। ਜੋ ਵੀ ਕੰਮ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਵਾਹਿਗੁਰੂ।